ਬੀਤਰੋ ਯਾਦ ਕਰੋ ਤੁਹਾਡੀ ਲਾਈਫ ਚ ਨਾ ਬਹੁਤ ਵੱਡੇ ਵੱਡੇ ਕੋਈ ਇਨਸੀਡੈਂਟ ਹੋਏ ਹੋਣਗੇ ਜਿਹੜੇ ਤੁਹਾਨੂੰ ਯਾਦ ਰਹਿਣਗੇ ਹਨ ਤੇ ਹਮੇਸ਼ਾ ਜਦੋਂ ਵੀ ਕੋਈ ਬਹੁਤ ਵੱਡਾ ਇਨਸੀਡੈਂਟ ਤੁਹਾਡੀ ਲਾਈਫ ਚ ਹੁੰਦਾ ਨਾ ਉਹ ਇਸ ਕਰਕੇ ਹੁੰਦਾ ਹੈ ਕਿ ਪ੍ਰਮਾਤਮਾ ਚਾਹੁੰਦਾ ਹੈ ਕਿ ਤੁਸੀਂ ਉਹ ਇਨਸੀਡੈਂਟ ਤੋਂ ਕੁਝ ਸਿੱਖੋ ਔਰ ਹਮੇਸ਼ਾ ਉਹ ਇਨਸੀਡੈਂਟ ਦੇ ਕੁਝ ਕਰੈਕਟਰ ਹੁੰਦੇ ਆ ਕੁਝ ਪਾਤਰ ਹੁੰਦੇ ਆ ਜਿਹੜੇ ਕਿ ਉਸ ਇਨਸੀਡੈਂਟ ਨੂੰ ਰੀਲ ਬਣਾਉਂਦੇ ਆ ਤੇ ਪਿੱਛੇ ਪਰਮਾਤਮਾ ਬੈਠਾ ਹੁੰਦਾ ਜਿਹੜਾ ਦੇਖ ਰਿਹਾ ਕਿ ਇਹ ਬੰਦਾ ਸਿੱਖਦਾ ਕਿ ਨਹੀਂ ਸਿੱਖਦਾ ਹਨ ਸੋ ਹਰ ਇਨਸੀਡੈਂਟ ਦੇ ਪਿੱਛੇ ਪਰਮਾਤਮਾ ਹੀ ਆ ਤੇ ਉਹ ਦੇਖਣਾ ਚਾਹੁੰਦਾ ਵੀ ਮੇਰਾ ਬੰਦਾ ਕੁਝ ਸਿੱਖਦਾ ਕਿ ਨਹੀਂ ਸਿੱਖਦਾ ਖੈਰ ਮੇਰੀ ਲਾਈਫ ਚ ਇੱਕ ਬਹੁਤ ਵੱਡਾ ਇਨਸੀਡੈਂਟ ਹੋਇਆ ਉਹਦੇ ਤੋਂ ਬਹੁਤ ਬੰਦਿਆਂ ਨੇ ਸਿੱਖਿਆ ਖੈਰ ਮੈਂ ਨਹੀਂ ਹਜੇ ਸਿੱਖਿਆ ਪਰ ਮੈਂ ਸਿੱਖ ਰਿਹਾ ਹਾਂ ਪਰ ਉਸ ਇਨਸੀਡੈਂਟ ਤੋਂ ਮੈਂ ਇਹ ਸਿੱਖਿਆ ਯਾਰ ਵੀ ਉਹ ਪੂਰੇ ਦਾ ਪੂਰਾ ਇਨਸੀਡੈਂਟ ਯਾਰ ਮੇਰੇ ਲਈ ਰਚਿਆ ਗਿਆ ਸੀ ਉਹ ਪੂਰੇ ਦਾ ਪੂਰਾ ਡਰਾਮਾ ਹੀ ਮੇਰੇ ਲਈ ਰਚਿਆ ਗਿਆ ਸੀਗਾ ਕਿਉਂਕਿ ਜੇ ਉਹ ਮੇਰੇ ਲਈ ਰਚਿਆ ਨਾ ਹੁੰਦਾ ਤਾਂ ਅੱਜ ਜੋ ਮੈਂ ਗੱਲਾਂ ਸੁਣ ਰਿਹਾ ਉਹ ਨਾ ਹੁੰਦੀਆਂ ਹਨ ਸੋ ਇਸ ਕਰਕੇ ਉਸ ਇਨਸੀਡੈਂਟ ਤੋਂ ਬਾਅਦ ਮੈਨੂੰ ਰੀਅਲਾਈਜ਼ ਹੋਇਆ ਯਾਰ ਮੈਨੂੰ ਥੋੜਾ ਜਿਹਾ ਹਿਸਾਬ ਕਿਤਾਬ ਚਾਉਣਾ ਚਾਹੀਦਾ ਨਹੀਂ ਤਾਂ ਮੈਨੂੰ ਤਾਂ ਐਂ ਲੱਗਦਾ ਸੀ ਵੀ ਮੈਂ ਜਮਨ ਜਵਾਕਰਗਾ ਸੀ ਯਾਰ ਉਸ ਇਨਸੀਡੈਂਟ ਤੋਂ ਬਾਅਦ ਮੈਂ ਥੋੜਾ ਜਿਹਾ ਬੰਦਾ ਬਣਿਆ ਤੇ ਮੈਨੂੰ ਲੱਗਦਾ ਵੀ ਉਹ ਸਾਰੇ ਦਾ ਸਾਰਾ ਇਨਸੀਡੈਂਟ ਹੀ ਮੇਰੇ ਵਾਸਤੇ ਬਣਾਇਆ ਗਿਆ ਸੀ ਸੋ ਉਹਨਾਂ ਕਰੈਕਟਰਾਂ ਦਾ ਧੰਨਵਾਦ ਉਸ ਪਰਮਾਤਮਾ ਦਾ ਧੰਨਵਾਦ ਜਿਨੇ ਮੈਨੂੰ ਇੰਨੇ ਜੋਗਾ ਸਮਝਿਆ ਕਿ ਮੈਂ ਅੱਜ ਥੋੜਾ ਬਹੁਤਾ ਕੁਝ ਸੋਚ ਪਾ ਰਿਹਾ ਹਾਂ ਤੇ ਮਿੱਤਰੋ ਸਭ ਤੋਂ ਮਾੜੀ ਗੱਲ ਦੱਸਾਂ ਕੀ ਹੈ ਮੇਰੀ ਜ਼ਿੰਦਗੀ ਦੀ ਤੇ ਤੁਹਾਡੀ ਸਾਰਿਆਂ ਦੀ ਜ਼ਿੰਦਗੀ ਦੀ ਸਭ ਤੋਂ ਮਾੜੀ ਗੱਲ ਹੈ बेहੋਸ਼ੀ ਕਿਉਂਕਿ बेहੋਸ਼ੀ ਚ ਜੋ ਵੀ ਕੰਮ ਕੀਤਾ ਉਹ ਮਾੜਾ ਹੀ ਹੋਇਆ ਤੇ ਮੇਰੇ ਲਈ ਤਾਂ ਸਭ ਤੋਂ ਮਾੜਾ ਹੋਇਆ ਪਰ ਮੈਂ ਇੰਨਾ ਕਹਿਣਾ ਚਾਹਣਾ ਜਿੰਨੇ ਵੀ ਮੈਨੂੰ ਨਫ਼ਰਤ ਕਰਨ ਵਾਲੇ ਆ ਉਹਨਾਂ ਨੂੰ ਕਹਿਣਾ ਚਾਹਣਾ ਮੇਰੇ ਵੀਰੋ ਮੈਂ ਜੋ ਕੀਤਾ ਯਾਰ बेहੋਸ਼ੀ ਚ ਕੀਤਾ ਹੁਣ ਮੈਂ बेहੋਸ਼ੀ ਤੋਂ ਬਾਹਰ ਆਉਣ ਲੱਗਿਆ ਸੋ ਮੈਨੂੰ ਮaaf ਕਰਿਓ ਤੇ ਕਦੇ ਵੀ बेहੋਸ਼ੀ ਨੂੰ ਮaaf ਨਾ ਕਰਿਓ ਜਿਹੜਾ ਬੇਹੋਸ਼ੀ ਚੋਂ ਬਾਹਰ ਆ ਰਿਹਾ ਯਾਰ ਉਹਨੂੰ ਮਾਫ਼ ਕਰ ਦਿਓ ਸੋ ਮੇਰੇ ਵੱਲੋਂ ਸਾਰਿਆਂ ਤੋਂ ਮਾਫੀ ਜਿਨ੍ਹਾਂ ਨੂੰ ਮੈਂ ਤੰਗ ਕੀਤਾ ਮਾੜਾ ਕਿਹਾ ਆ ਕੁਝ ਵੀ ਗਾਲਾਂ ਕੱਢੀਆਂ ਮੈਂ ਬੰਦਾ ਠੀਕ ਆ ਪਰ ਬੇਹੋਸ਼ੀ ਚ ਮਾੜਾ ਬੇਹੋਸ਼ੀ ਚ ਹਰ ਬੰਦਾ ਮਾੜਾ ਤੇ ਮੈਂ ਹੁਣ ਹੌਲੀ ਹੌਲੀ ਹੋਸ਼ 'ਚ ਆਣ ਪ੍ਰਮਾਤਮਾ ਸਮਤ ਬਖਸ਼ੇ ਹੋਸ਼ 'ਚ ਆ ਜਾਾਂਗੇ ਛੇਤੀ ਛੇਤੀ ਪਰ ਮਿੱਤਰੋ ਬੇਹੋਸ਼ੀ ਮਾੜੀ ਮਿੱਤਰੋ ਯਾਦ ਕਰੋ ਤੁਹਾਡੀ ਲਾਈਫ ਚ ਨਾ ਬਹੁਤ ਵੱਡੇ ਵੱਡੇ ਕੋਈ ਇਨਸੀਡੈਂਟ ਹੋਏ ਹੋਣਗੇ ਜਿਹੜੇ ਤੁਹਾਨੂੰ ਯਾਦ ਰਹਿਣਗੇ ਹਨ ਤੇ ਹਮੇਸ਼ਾ ਜਦੋਂ ਵੀ ਕੋਈ ਬਹੁਤ ਵੱਡਾ ਇਨਸੀਡੈਂਟ ਤੁਹਾਡੀ ਲਾਈਫ ਚ ਹੁੰਦਾ ਨਾ ਉਹ ਇਸ ਕਰਕੇ ਹੁੰਦਾ ਹੈ ਕਿ ਪ੍ਰਮਾਤਮਾ ਚਾਹੁੰਦਾ ਹੈ ਕਿ ਤੁਸੀਂ ਉਹ ਸਨਸੀਡੈਂਟ ਤੋਂ ਕੁਝ ਸਿੱਖੋ ਔਰ ਹਮੇਸ਼ਾ ਉਹ ਸਨਸੀਡੈਂਟ ਦੇ ਕੁਝ ਕਰੈਕਟਰ ਹੁੰਦੇ ਆ ਕੁਝ ਪਾਤਰ ਹੁੰਦੇ ਆ ਜਿਹੜੇ ਕਿ ਉਸ ਇਨਸੀਡੈਂਟ ਨੂੰ ਰੀਲ ਬਣਾਉਂਦਾ ਤੇ ਪਿੱਛੇ ਪ੍ਰਮਾਤਮਾ ਬੈਠਾ ਹੁੰਦਾ ਜਿਹੜਾ ਦੇਖ ਰਿਹਾ ਕਿ ਇਹ ਬੰਦਾ ਸਿੱਖਦਾ ਕਿ ਨਹੀਂ ਸਿੱਖਦਾ ਹਨ ਸੋ ਹਰ ਇਨਸੀਡੈਂਟ ਦੇ ਪਿੱਛੇ ਪ੍ਰਮਾਤਮਾ ਹੀ ਆ ਤੇ ਉਹ ਦੇਖਣਾ ਚਾਹੁੰਦਾ ਵੀ ਮੇਰਾ ਬੰਦਾ ਕੁਝ ਸਿੱਖਦਾ ਕਿ ਨਹੀਂ ਸਿੱਖਦਾ ਖੈਰ ਮੇਰੀ ਲਾਈਫ ਚ ਇੱਕ ਬਹੁਤ ਵੱਡਾ ਇਨਸੀਡੈਂਟ ਹੋਇਆ ਉਹਦੇ ਤੋਂ ਬਹੁਤ ਬੰਦਿਆਂ ਨੇ ਸਿੱਖਿਆ ਖੈਰ ਮੈਂ ਨਹੀਂ ਹਜੇ ਸਿੱਖਿਆ ਪਰ ਮੈਂ ਸਿੱਖ ਰਿਹਾ